ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ brar dairyfarm ਛਪੰਜਾ ਵੀਹ ਤੇ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਖੇਤ ਪਹੁੰਚੇ ਹੋਏ ਹਾਂ ਤੇ ਕਣਕ ਦੇ ਬੀਜ ਬਾਰੇ ਜਾਣਕਾਰੀ ਦਿੰਦੇ ਹਾਂ ਤੁਹਾਨੂੰ, ਕਿਹੜਾ ਬੀਜ ਬੀਜਿਆ ਤੇ ਕਿੰਨੀ ਕੁਆਂਟੀਟੀ ਆਪਾਂ ਇਹਦੀ ਪਾਈ ਸੀ। ਤੇ ਇਹ ਆਪਣਾ ਘਰ ਦਾ ਹੀ ਬੀਜ ਰੱਖਿਆ ਸੀ ਤੇ ਟੋਟਾ ਵੀ ਬਹੁਤ ਜ਼ਿਆਦਾ ਸੀ, ਟੋਟਾ ਆਪਾਂ ਨਹੀਂ ਕੱਢਿਆ ਤੇ ਚਾਲੀ ਕਿੱਲੋ ਪਰ ਏਕੜ ਦੇ ਹਿਸਾਬ ਨਾਲ ਬੀਜ ਪਾਇਆ ਤੇ ਕੁਛ ਵਿੱਚੋਂ ਬੀਜ ਜਿਹੜਾ ਜਰਮੀਨੇਸ਼ਨ ਨਹੀਂ ਵੀ ਹੋਈ ਹੋਊਗੀ ਤਿੰਨ ਚਾਰ ਕਿੱਲੋ ਬੀਜ ਦੀ, ਤਕਰੀਬਨ ਇਹ 'ਚ ਸੈਂਤੀ ਕੁ ਕਿੱਲੋ ਬੀਜ ਜਿਹੜਾ ਉੱਗਣ ਵਾਲਾ ਪਿਆ ਹੋਊਗਾ। ਤੇ ਤੁਸੀਂ ਫੋਟ ਵੇਖ ਸਕਦੇ ਹੋ, ਬਹੁਤ ਹੀ ਬਿਹਤਰੀਨ ਫੋਟ ਕੀਤੀ ਹੈ ਕਣਕ ਨੇ। ਪ੍ਰੋਪਰ ਵਾਹਣ ਢੱਕ ਲਿਆ। ਤਿੰਨ ਗੱਟੇ 'ਚ ਆਪਾਂ ਯੂਰੀਆ ਦੇ ਪਾਏ ਆ ਤੇ ਜਦੋਂ ਆਪਾਂ ਇਹ ਬੀਜੀ ਆ ਤੇ ਗੱਟਾ ਡੀ ਏ ਪੀ ਦਾ ਪਾਇਆ। ਇਹ ਆਪਾਂ ਵਾਹਣ ਰੌਣੀ ਕੀਤਾ ਸੀ। ਰੌਣੀ ਕਰਨ ਤੋਂ ਬਾਅਦ ਵਾਹਣ ਗਿੱਲਾ ਕਰਕੇ ਆਪਾਂ ਇਹ 'ਚ ਦੋ ਵਾਰੀ ਤਵੀਆਂ ਮਾਰਤੀਆਂ ਤੇ ਮੁੜ ਕੇ ਇਹਨੂੰ ਰੂਟਾਵੀਟਰ, ਖੁਰਲੀ ਵਾਲੇ ਰੂਟਾਵੀਟਰ ਨਾਲ ਆਪਾਂ ਇਹ ਬੀਜ ਦਿੱਤੀ। ਤੇ ਉਸ ਤੋਂ ਬਾਅਦ ਇਹ 'ਤੇ ਆਪਾਂ ਇੱਕ ਮੈਗਜ਼ੀਨ ਦੀ ਸਪਰੇਅ ਕੀਤੀ, ਵਿੱਚ ਚਾਰ ਕਿੱਲੋ ਯੂਰੀਆ ਘੋਲ ਕੇ ਪਰ ਏਕੜ ਦੀ। ਤੇ ਵਾਹਣ 'ਚ ਆਪਾਂ ਸੱਬਲ ਵੀ ਮਾਰੀ ਸੀ ਤੇ ਪਾਣੀ ਨਾਲ ਦੀ ਨਾਲ ਜੀਰ ਗਿਆ। ਤੇ ਇਹ ਬੀਜ ਜਿਹੜਾ ਹੈਗਾ ਜੀ, ਇਹ ਰਾਸ਼ੀ ਦੀ ਕਣਕ ਆ, ਰਾਸ਼ੀ ਦੀ ਸਰਤਾਜ ਕਣਕ ਆ ਤੇ ਬਹੁਤ ਸੋਹਣਾ ਬੀਜ ਆ। ਤੇ ਹਾਈਟ ਵੇਖ ਸਕਦੇ ਹੋ, ਫੋਟ ਵੇਖ ਸਕਦੇ ਹੋ ਤੇ ਇਹਦਾ ਰੰਗ ਵੀ ਵਧੀਆ ਰਹਿੰਦਾ ਕਾਲਾ ਸ਼ਾਹ। ਤੇ ਵਾਹਣ ਹਜੇ ਪਿਆ ਗਿੱਲਾ, ਇੱਕ ਪਾਣੀ ਹੀ ਲਾਇਆ ਆਪਾਂ ਇਹਨੂੰ। ਵਾਹਣ ਹੈਗਾ ਆਪਣਾ ਜੀ ਪੱਕਾ ਤੇ ਦੂਜਾ ਪਾਣੀ ਜਮਾਂ ਸੁੱਕੇ ਤੋਂ ਲਾਵਾਂਗੇ। ਜੇ ਜਾਣਕਾਰੀ ਚੰਗੀ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ।